ਕੀ ਨਾਮ ਹੈ ਤੁਹਾਡਾ?
ਮੇਰਾ ਸੁਰਿੰਦਰਪਾਲ ਸਿੰਘ।
ਸੁਰਿੰਦਰ ਜੀ, ਕੀ ਹੋਇਆ ਸੀ ਉਸ ਦਿਨ ਜਦੋਂ ਮਾਤਾ ਜੀ ਨੂੰ ਲੈ ਕੇ ਜਾ ਰਹੇ ਸੀਗੇ?
ਉਸ ਦਿਨ ਮਾਤਾ ਜੀ ਨੂੰ ਵੀ ਥੋੜ੍ਹਾ ਘਰ ਤੋਂ ਮੇਰੇ ਲਵੇ ਦੁਕਾਨ ਦੇ ਉੱਤੇ ਗਏ ਨੇ, ਦੁਕਾਨ ਦੇ ਉੱਤੇ ਜਾਣ 'ਤੇ ਥੋੜ੍ਹਾ ਜਿਹਾ ਉਹਨਾਂ ਨੂੰ ਚੱਕਰ ਵਗੈਰਾ ਆ ਗਿਆ ਜੀ। ਚੱਕਰ ਵਗੈਰਾ ਆਉਣ ਦੇ ਨਾਲ ਉਹ ਥੋੜ੍ਹੇ ਬੇਸੁਰਤ ਜਿਹੇ ਹੋ ਗਏ ਅਤੇ ਬੇਸੁਰਤ ਹੋਣ ਤੋਂ ਬਾਅਦ ਅਸੀਂ ਉਹਨਾਂ ਨੂੰ ਫਟਾਫਟ ਗੱਡੀ ਦੇ ਵਿੱਚ ਪਾ ਕੇ ਇਹ ਅਮਰ ਜਾਂ ਰਜਿੰਦਰਾ ਹੋਸਪਿਟਲ ਲਿਜਾਣ ਲੈ ਲਿਜਾਣ ਲਈ ਅਸੀਂ ਤਿਆਰ ਹੋ ਲੈ ਗਏ।
ਹੂੰ
ਜਾਣੀ ਕਿ ਉਰੇ ਤੋਂ ਤਾਂ ਅਸੀਂ ਕਾਫੀ ਜਾਣੀ ਕਿ ਟਾਈਮ ਬਚਾਉਣ ਦੇ ਚੱਕਰ 'ਚ ਅਸੀਂ ਫਟਾਫਟ ਗਏ ਜੀ, ਪਰ ਜਦੋਂ ਅਸੀਂ ਖਾਲਸਾ ਕਾਲਜ ਲਵੇ ਪਹੁੰਚੇ, ਉੱਥੇ ਟਰੈਫਿਕ ਬਹੁਤ ਜ਼ਿਆਦਾ ਸੀ।
ਹੂੰ
ਬਹੁਤ ਜਦ ਜੱਦੋ ਜਹਿਦ ਕਰਨ ਦੇ ਬਾਵਜੂਦ ਵੀ ਸਾਨੂੰ ਤੀਹ ਤੋਂ ਪੱਚੀ ਤੋਂ ਤੀਹ ਮਿੰਟ ਉੱਥੋਂ ਨਿਕਲਣ ਲਈ, ਕਿਸੇ ਵੀ ਹੋਸਪਿਟਲ ਜਾਣ ਲਈ, ਅਮਰ ਹੋਸਪਿਟਲ ਤੱਕ ਪਹੁੰਚਣ ਲਈ ਤੀਹ ਮਿੰਟ ਲੱਗ ਗਏ ਜੀ।
ਹੂੰ
ਉੱਥੇ ਜਾਣ 'ਤੇ ਡਾਕਟਰਾਂ ਨੇ ਉਹਨਾਂ ਦਾ ਚੈੱਕ ਵਗੈਰਾ ਕਰਨ ਤੋਂ ਬਾਅਦ ਇਹੀ ਕਿਹਾ ਵੀ ਇਹਨਾਂ ਨੂੰ ਥੋੜ੍ਹਾ ਟਾਈਮ ਤੋਂ ਪਹਿਲਾਂ ਲੈ ਕੇ ਆਉਣਾ ਸੀਗਾ ਜੀ, ਵੀ ਤੁਸੀਂ ਥੋੜ੍ਹਾ ਲੇਟ ਹੋ ਗਏ ਜੀ, ਵੀ ਇਸ ਕੰਮ ਦੇ ਵਿੱਚ ਤੁਹਾਨੂੰ ਘੱਟੋ ਘੱਟ ਦਸ ਮਿੰਟ ਚਾਹੀਦੇ ਸੀਗੇ।
ਹੂੰ ਰਸਤੇ ਦੇ ਵਿੱਚ ਕੀ ਦੇਖਣ ਨੂੰ ਮਿਲਿਆ ਤੁਸੀਂ ਜਦੋਂ ਨਾਲ ਸੀ?
ਰਸਤੇ ਦੇ ਵਿੱਚ ਵੀਰ ਜੀ ਬਹੁਤ ਜ਼ਿਆਦਾ ਟਰੈਫਿਕ ਸੀਗਾ, ਕੋਈ ਸਮਝ ਹੀ ਨਹੀਂ ਆ ਰਹੀ ਸੀ ਵੀ ਕੌਣ ਕਿੱਧਰੋਂ ਆ ਰਿਹਾ, ਕਿੱਧਰੋਂ ਜਾ ਰਿਹਾ ਜੀ। ਗੱਡੀਆਂ ਹੀ ਗੱਡੀਆਂ, ਯਾਨੀ ਕਿ ਕੁਛ ਪਤਾ ਹੀ ਨਹੀਂ ਸੀਗਾ ਵੀ ਕਾਫੀ ਟਰੈਫਿਕ ਜਾਮ ਪਿਆ ਸੀਗਾ ਜੀ, ਸਮਝ ਲਓ ਇੱਕ ਤਰ੍ਹਾਂ ਦਾ ਜਾਮ ਲੱਗਿਆ ਹੋਇਆ।
ਕੋਈ ਟ੍ਰੈਫਿਕ ਮੁਲਾਜ਼ਮ ਉੱਥੇ ਨਜ਼ਰ ਆਇਆ ਤੁਹਾਨੂੰ?
ਨਹੀਂ ਨਹੀਂ ਸਰ, ਕੋਈ ਟਰੈਫਿਕ ਮੁਲਾਜ਼ਮ ਨਹੀਂ, ਨਹੀਂ ਐਸੀ ਕੋਈ ਸੁਵਿਧਾ ਹੈ ਨਹੀਂ ਉੱਥੇ ਜੀ।
ਕੋਈ ਵੀ ਨਹੀਂ ਨਜ਼ਰ ਆਇਆ। ਅਕਸਰ ਵੈਸੇ ਇੱਥੇ
ਅਕਸਰ ਹਾਂ ਜੀ, ਗਿਆਰਾਂ ਵਜੇ ਤੋਂ ਲੈ ਕੇ ਸਾਢੇ ਚਾਰ ਪੰਜ ਵਜੇ ਤੱਕ ਉੱਥੇ ਇਹੀ ਟਰੈਫਿਕ ਦਾ ਇਹੀ ਹਾਲ ਰਹਿੰਦਾ ਜੀ।
ਲੋੜ ਪੈਂਦੀ ਉੱਥੇ ਪੁਲਿਸ ਮੁਲਾਜ਼ਮ ਦੀ ਕਿ ਨਹੀਂ?
ਮੈਂ ਲੋੜ ਤਾਂ ਕੀ ਹੈ ਜੀ ਉੱਥੇ ਤਾਂ, ਮੈਂ ਕਹਿੰਦਾ ਪਰਮਾਨੈਂਟ ਉੱਥੇ ਕੋਈ ਨਾ ਕੋਈ ਸੋਲੂਸ਼ਨ ਕਰਨਾ ਚਾਹੀਦਾ ਇਸ ਚੀਜ਼ ਦਾ।
ਕੋਈ ਪੀਸੀਆਰ ਟੀਮ, ਕੋਈ ਕੁਛ ਨਹੀਂ ਖੜੀ?
ਕੁਛ ਵੀ ਨਹੀਂ ਸੀ ਸਰ, ਸਿਰਫ ਮੁੰਡੇ ਕਾਲਜ ਦੇ, ਕੁੜੀਆਂ ਅਤੇ ਟਰੈਫਿਕ ਗੱਡੀਆਂ, ਬਸ ਇਹੀ ਸੀ ਜੀ, ਹੋਰ ਕੋਈ ਵੀ ਨਹੀਂ ਸੀ ਜੀ।
ਹੂੰ ਹੂੰ
ਕੋਈ ਉੱਥੇ ਖੁਲਵਾਉਣ ਵਾਲਾ ਨਹੀਂ ਟਰੈਫਿਕ ਵੀ, ਕੋਈ ਸਰਕਾਰੀ ਬੰਦਾ ਕੋਈ ਕੁਛ ਵੀ ਨਹੀਂ ਸੀਗਾ ਸਰ।
ਹੂੰ
ਉਹ ਤੁਸੀਂ ਹੁਣ ਵੀ ਜਾ ਕੇ ਦੇਖ ਸਕਦੇ ਹੋ ਜੀ, ਹੁਣ ਵੀ ਟਾਈਮ ਦੇਖ ਲਓ ਤੁਸੀਂ, ਕੁ ਹੁਣ ਵੀ ਜਾ ਕੇ ਦੇਖ ਸਕਦੇ ਹੋ।
ਠੀਕ ਹੈ।
ਹੂੰ
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਵਰਨਜੀਤ ਕੌਰ।
ਸੁਰਨਜੀਤ ਕੌਰ ਜੀ, ਕੀ ਹੋਇਆ ਹੈਗਾ ਮਾਤਾ ਜੀ ਦੇ ਨਾਲ?
ਬਸ ਮੇਰੇ ਮਾਤਾ ਚੰਗੇ ਭਲੇ ਸੀਗੇ, ਸਾਰਾ ਕੰਮ ਕੀਤਾ, ਸਭ ਨੂੰ ਪਤਾ ਹੈਗਾ ਜੀ, ਬੜਾ ਸੋਹਣਾ ਤੁਰੇ ਫਿਰਦੇ ਸੀਗੇ ਅਤੇ ਅਚਾਨਕ ਹੀ ਉਹਨਾਂ ਨੂੰ ਥੋੜ੍ਹਾ ਦਰਦ ਜਾਂ ਘਬਰਾਹਟ ਮਹਿਸੂਸ ਹੋਈ ਆ।
ਘਬਰਾਹਟ
ਉਹ ਬ੍ਰਦਰ ਕੋਲ ਸ਼ੋਪ 'ਤੇ ਗਏ ਨੇਗੇ ਵੀ ਮੈਨੂੰ ਡਾਕਟਰ ਦੇ ਲੈ ਕੇ ਚੱਲ। ਉੱਥੇ ਉਹਨਾਂ ਨੂੰ ਚੱਕਰ ਆ ਗਿਆ, ਚੱਕਰ ਆਉਣ ਨਾਲ ਥੋੜ੍ਹਾ ਬੇਹੋਸ਼ੀ ਦੀ ਹਾਲਤ 'ਚ ਚੱਲ ਗਏ। ਉੱਥੇ ਹੀ ਕੋਲ ਖੜ੍ਹੀ ਗੱਡੀ 'ਚ ਪਾ ਕੇ ਉਹਨਾਂ ਨੂੰ ਹੋਸਪਿਟਲ ਲੈ ਕੇ ਜਾਣ ਦੀ ਤਿਆਰੀ ਕੀਤੀ ਅਤੇ ਫਟਾਫਟ ਲੈ ਕੇ ਵੀ ਗਏ ਅਤੇ ਉਹਨਾਂ ਨੇ ਮਤਲਬ ਵਧੀਆ ਸਾਹ ਚੱਲ ਰਿਹਾ ਸੀ ਉਹਨਾਂ ਦਾ।
ਹੂੰ
ਜਦੋਂ ਜਿਵੇਂ ਹੀ ਬ੍ਰਦਰ ਲੈ ਕੇ ਉਹਨਾਂ ਨੂੰ ਬਰੋਟੇ ਕੋਲ ਪਹੁੰਚਿਆ, ਅੱਗੇ ਖਾਲਸਾ ਕਾਲਜ ਆ, ਉਹ ਟਰੈਫਿਕ ਟਰੈਫਿਕ ਦੇ ਵਿੱਚ ਫਸ ਗਿਆ।
ਹੂੰ
ਟਰੈਫਿਕ ਦੇ ਵਿੱਚ ਫਸਣ ਕਰਕੇ ਜਿਹੜਾ ਕਿ ਉਹ ਵੀਹ ਪੱਚੀ ਮਿੰਟ ਨਹੀਂ ਪਹੁੰਚ ਪਾਏ ਹੋਸਪਿਟਲ। ਹੋਸਪਿਟਲ ਪਹੁੰਚੇ ਤਾਂ ਡਾਕਟਰ ਕਹਿੰਦੇ, ਉਹਨਾਂ ਨੇ ਚੈੱਕਅਪ ਕਰਕੇ ਦੱਸਿਆ ਵੀ ਇਹ ਡੈੱਡ ਹੋ ਚੁੱਕੇ ਨੇ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਨਵੀਂ ਬਸਤੀ ਬਡੂੰਗਰ ਦੇ ਰਹਿਣ ਵਾਲੇ ਹਾਂ, ਜੈ ਜਵਾਨ ਕਲੋਨੀ।
ਜੈ ਜੈ
ਤੇ ਇੱਥੋਂ ਹਸਪਤਾਲ ਕਿੰਨਾ ਕੁ ਦੂਰ ਹੈ ਜੀ?
ਇੱਥੋਂ ਹਸਪਤਾਲ ਜਿਵੇਂ ਅਸੀਂ ਜਾਂਦੇ ਹਾਂ ਤਕਰੀਬਨ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਅਸੀਂ ਪਹੁੰਚ ਜਾਂਦੇ ਆਂਗੇ।
ਤਕਰੀਬਨ ਪੰਜ ਜਾਂ ਸੱਤ ਮਿੰਟ ਦਾ ਰਸਤਾ ਜੀ।
ਤੇ ਉਸ ਸਮੇਂ ਅਜਿਹੀ ਕੀ ਸਥਿਤੀ ਸੀ?
ਜੇ ਮਾੜਾ ਮੋਟਾ ਅਸੀਂ ਵੀ ਹੌਲੀ ਵੀ ਜਾਂਦੇ ਹਾਂ ਤਾਂ ਪੰਜ ਮਿੰਟ ਪ੍ਰੋਪਰ ਲੱਗਦੇ ਨੇਗੇ।
ਅਜਿਹੀ ਉਸ ਸਮੇਂ ਕੀ ਸਥਿਤੀ ਬਣ ਗਈ ਜੋ ਹੋਇਆ?
ਉੱਥੇ ਟਰੈਫਿਕ ਹੀ ਇੰਨੀ ਸੀ ਜਿਹੜਾ ਅਸੀਂ ਉੱਥੋਂ ਨਹੀਂ ਨਿਕਲ ਪਾਏ।
ਅਕਸਰ ਹੁੰਦਾ ਟ੍ਰੈਫਿਕ?
ਅਕਸਰ ਹੁੰਦਾ, ਅਕਸਰ ਉੱਥੇ ਇਹ ਤਾਂ ਜੋ ਹੋਇਆ ਹੋਇਆ ਮੇਰੇ ਮਦਰ ਨਾਲ ਤਾਂ ਜੋ ਹੋਇਆ, ਅਕਸਰ ਉੱਥੇ ਵੈਸੇ ਵੀ ਬਹੁਤ ਐਕਸੀਡੈਂਟ ਹੁੰਦੇ ਨੇ।
ਹਾਂਜੀ ਹਾਂਜੀ,
ਤੁਹਾਡੇ ਇਲਾਕੇ ਦੇ ਵਿੱਚ ਕਾਫੀ ਲੋਕ ਰਹਿੰਦੇ ਨੇ, ਕਿਵੇਂ ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ?
ਸਾਡੇ ਇਲਾਕੇ 'ਚ ਪ੍ਰਸ਼ਾਸਨ ਨੂੰ ਇਹੀ ਅਪੀਲ ਆ ਵੀ ਜੋ ਸਾਡੇ ਨਾਲ ਹੋਇਆ ਅੱਗੋਂ ਕਿਸੇ ਨਾਲ ਨਾ ਹੋਵੇ, ਕਿਉਂਕਿ ਜਿਹੜਾ ਇਹ ਰਸਤਾ ਗਾ ਇਹਦੇ ਵਿੱਚ ਪੰਜ ਛੇ ਜਿਹੜੀਆਂ ਸਾਡੀਆਂ ਕਲੋਨੀਆਂ ਨੇ ਇਹ ਲੱਗਦੀਆਂ ਨੇਗੀਆਂ।
ਹੂੰ
ਅਕਸਰ ਉੱਥੋਂ ਆਟੋ, ਗੱਡੀਆਂ, ਉੱਥੇ ਬੱਚਿਆਂ ਦੇ ਸਕੂਲ ਦੇ ਵੈਨਾਂ ਵਗੈਰਾ ਸਾਰਾ ਕੁਛ ਆਉਂਦੇ ਨੇਗੇ ਅਤੇ ਜਿਹਦੇ ਨਾਲ ਟਰੈਫਿਕ ਬਹੁਤ ਜ਼ਿਆਦਾ ਓਵਰ ਕੰਟਰੋਲ ਹੋ ਜਾਂਦੀ ਹੈ, ਸਾਡੇ ਤੋਂ ਨਹੀਂ ਸੰਭਾਲ ਹੁੰਦੀ।
ਬੱਚਿਆਂ ਦੇ ਸਕੂਲ ਬੱਚੇ ਵੀ ਸਾਡੇ ਮਤਲਬ
ਹੂੰ
ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਆ ਵੀ ਇਹ ਹੱਲ ਜ਼ਰੂਰ ਕੀਤਾ ਜਾਵੇ। ਕਈ ਵਾਰ ਅਸੀਂ ਨੋਰਮਲ ਵੀ ਐਵੇਂ ਫਸ ਜਾਂਦੇ ਹਾਂ ਕਿਉਂਕਿ ਉੱਥੇ ਡਾਕਟਰ ਵੀ ਬਹੁਤ ਨੇਗੇ।
ਹੂੰ
ਜਦੋਂ ਅਸੀਂ ਆਪਣੇ ਘਰ ਤੋਂ ਡਾਕਟਰਾਂ ਕੋਲ ਪਹੁੰਚਣਾ ਹੁੰਦਾ, ਸਾਨੂੰ ਤਕਰੀਬਨ ਤਕਰੀਬਨ ਘਰ ਤੋਂ ਸਾਡੇ ਉੱਥੇ ਤੱਕ ਪਹੁੰਚਣ 'ਤੇ ਦੋ ਮਿੰਟ ਲੱਗਦੇ ਨੇ ਅਤੇ ਉੱਥੋਂ ਸਾਨੂੰ ਡਾਕਟਰ ਕੋਲ ਅਮਰ ਹੋਸਪਿਟਲ ਪਹੁੰਚਣ ਲਈ ਅੱਧਾ ਘੰਟਾ ਲੱਗ ਜਾਂਦਾ।
ਹੂੰ
ਵੀ ਅੱਗੋਂ ਐਵੇਂ ਦਾ ਹਾਦਸਾ ਨਾ ਹੋਵੇ, ਉਹਦੇ ਲਈ ਅਸੀਂ ਚਾਹੁੰਦੇ ਆਂਗੇ ਵੀ ਪ੍ਰਸ਼ਾਸਨ ਇਸ ਦਾ ਕੋਈ ਹੱਲ ਕੀਤਾ ਜਾਵੇ, ਉੱਥੇ ਕੋਈ ਮੁਲਾਜ਼ਮਾਂ ਦੀ ਕੋਈ ਡਿਊਟੀ ਲਾਈ ਜਾਵੇ ਜਾਂ ਉੱਥੇ ਕੋਈ ਲਾਈਟਾਂ ਲਾਈਆਂ ਜਾਣ ਜਾਂ ਉਸ ਰਸਤੇ ਨੂੰ ਖੁੱਲ੍ਹਾ ਕੀਤਾ ਜਾਵੇ, ਜਾਂ ਸਾਡੀ ਕਲੋਨੀ ਲਈ ਸਾਡੇ ਇੱਕ ਹੋਰ ਰਸਤਾ ਹੈਗਾ ਜਿਹੜਾ ਕਿ ਪਹਿਲਾਂ ਬਹੁਤ ਦੇਰ ਖੁੱਲ੍ਹਾ ਸੀ, ਹੁਣ ਉਹ ਤਿੰਨ ਸਾਲ ਤੋਂ ਬੰਦ ਹੈ।
ਜਾਂ ਸਾਨੂੰ ਰਿਸ਼ਤਾ।
ਹੂੰ
ਜਿਵੇਂ ਲੋਕਡਾਊਨ ਹੋਇਆ ਉਹ ਤੋਂ ਉਹ ਬੰਦ ਹੈਗਾ ਅਤੇ ਉਹ ਖੁੱਲ੍ ਖੁੱਲ੍ਹਵਾਇਆ ਜਾਵੇ, ਜਿਹੜਾ ਕਿ ਉਹ ਸਾਨੂੰ ਰਜਿੰਦਰਾ ਹੋਸਪਿਟਲ ਪਹੁੰਚਣ ਲਈ ਵੀ ਮਸਾਂ ਹੀ ਤਿੰਨ ਤੋਂ ਚਾਰ ਮਿੰਟ ਲੱਗਦੇ ਨੇ, ਜਿਹੜਾ ਕਿ ਸਾਨੂੰ ਰਜਿੰਦਰਾ ਹੋਸਪਿਟਲ ਸਾਡੇ ਘਰ ਤੋਂ ਡੇਢ ਕਿਲੋਮੀਟਰ ਹੈਗਾ।
ਹੂੰ
ਅਸੀਂ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਉੱਥੇ ਬੜੇ ਆਰਾਮ ਨਾਲ ਪਹੁੰਚ ਸਕਦੇ ਹਾਂ।
ਠੀਕ ਹੈ।
ਵੀ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਸਾਡੇ ਨਾਲ ਜੋ ਹੋਇਆ ਉਹ ਕਿਸੇ ਹੋਰ ਨਾਲ ਨਾ ਹੋਵੇ।
ਠੀਕ ਹੈ, ਇੱਕ ਮਿੰਟ।
ਮਨਜੀਤ ਜੀ, ਟ੍ਰੈਫਿਕ ਦੀ ਗੱਲ ਕਰੀਏ, ਤੁਸੀਂ ਇੰਚਾਰਜ ਹੋ, ਟ੍ਰੈਫਿਕ ਪਟਿਆਲੇ ਦਾ ਬਹੁਤ ਬੁਰਾ ਹਾਲ ਹੈ। ਜਿੱਥੇ ਦੇਖੋ ਜਾਮ ਤੇ ਜਾਮ ਲੱਗ ਰਿਹਾ ਹੈਗਾ। ਕੀ ਕਹਿਣਾ ਚਾਹੋਗੇ? ਲੋਕ ਬੜੇ ਪਰੇਸ਼ਾਨ ਹੋ ਰਹੇ।
ਕੱਲ ਖੰਡਾ ਚੌਂਕ ਦੇ ਉੱਪਰ ਜਿਹੜੀ ਪਟਾਈ ਹੋਈ ਹੈ ਸੜਕ ਦੀ, ਉਹਦੇ ਕਰਕੇ ਥੋੜੀ ਦਿੱਕਤ ਆਈ ਹੈ। ਆਪਾਂ ਗਾਇਬ ਗਾਏ ਮਿਲਦੇ ਰਹਿੰਦੇ ਆ, ਅਸੀਂ ਪੁਆਇੰਟ ਟੂ ਪੁਆਇੰਟ ਚੈੱਕ ਕਰਦੇ ਰਹਿੰਦੇ ਆ। ਟ੍ਰੈਫਿਕ ਆਪਾਂ ਜਾਮ ਤਾਂ ਨਹੀਂ ਕਹਿ ਸਕਦੇ ਕਿ ਟ੍ਰੈਫਿਕ, ਇੱਕ ਤਾਂ ਸੜਕਾਂ ਪੱਟੀਆਂ, ਪਿੱਛੇ ਪਾਣੀ ਦੀਆਂ ਪਾਈਪਲਾਈਨਾਂ ਪਈਆਂ ਨੇ, ਉਹਨਾਂ ਕਰਕੇ ਥੋੜੀ ਦਿੱਕਤ ਜ਼ਰੂਰ ਆਈ ਹੈ, ਪਰ ਆਪਾਂ ਇਹਨੂੰ ਜਾਮ ਨਹੀਂ ਕਹਿ ਸਕਦੇ। ਅਸੀਂ ਸਮੇਂ-ਸਮੇਂ ਤੇ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਸ਼ਹਿਰ ਵਾਸੀਆਂ ਨੂੰ ਜਾਮ ਦਾ ਸਾਹਮਣਾ ਨਾ ਕਰਨਾ ਪਏ। ਇਸ ਕਰਕੇ ਅਸੀਂ ਹਰੇਕ ਪੁਆਇੰਟ ਤੇ ਆਪਣੇ ਮੁਲਾਜ਼ਮ ਨਿਯੁਕਤ ਕਰਦੇ ਹਾਂ।
ਇੱਕ ਜੈਜਵਾਨ ਕਲੋਨੀ ਦੀ ਇੱਕ ਔਰਤ ਸੱਤਰ ਸਾਲ ਦੀ ਬਜ਼ੁਰਗ ਹੈ, ਉਹਦੇ ਪਰਿਵਾਰ ਦਾ ਕਹਿਣਾ ਕਿ ਸਾਡੇ ਘਰ ਤੋਂ ਡੇਢ ਕਿਲੋਮੀਟਰ ਦੇ ਉੱਪਰ ਹਸਪੀਟਲ ਹੈਗਾ ਰਜਿੰਦਰਾ ਹਸਪੀਟਲ।
ਹੂੰ
ਕਹਿੰਦਾ ਉੱਥੇ ਪਹੁੰਚਣ ਲਈ ਪੰਜ ਮਿੰਟ ਲੱਗਦੇ ਨੇ, ਕਹਿੰਦਾ ਮੈਨੂੰ ਪੱਚੀ ਤੋਂ ਤੀਹ ਮਿੰਟ ਲੱਗੇ।
ਅਸੀਂ
ਜਦੋਂ ਡਾਕਟਰਾਂ ਕੋਲ ਗਏ, ਡਾਕਟਰ ਕਹਿੰਦੇ ਜੇ ਦਸ ਮਿੰਟ ਪਹਿਲਾਂ ਆ ਜਾਂਦੇ ਤਾਂ ਮਾਤਾ ਜੀ ਬਚ ਸਕਦੇ ਸੀ, ਮੌਤ ਹੋ ਗਈ ਹੈ।
ਦੇਖੋ ਜੀ,
ਉਹਨਾਂ ਦਾ ਅਪੀਲ ਵੀ ਕੀਤੀ ਹੈ ਕਿ ਇੱਥੇ ਕੋਈ ਟ੍ਰੈਫਿਕ ਮੁਲਾਜ਼ਮ ਲੱਗਦੇ ਜਾਂ ਇਸ ਟ੍ਰੈਫਿਕ ਨੂੰ ਜਿਹੜਾ ਸੁਧਾਰ ਕੀਤਾ ਜਾਵੇ।
ਨਹੀਂ, ਅਸੀਂ ਟ੍ਰੈਫਿਕ ਮੁਲਾਜ਼ਮ ਲੱਗਦੇ ਨੇ ਉੱਥੇ ਖਾਲਸਾ ਕਾਲਜ, ਅਸੀਂ ਚਲਾਨ ਵੀ ਕਰਦੇ ਹਾਂ। ਪਹਿਲਾਂ ਅਸੀਂ ਕਾਫੀ ਦਿਨ ਬੱਚਿਆਂ ਨੂੰ ਸਮਝਾਉਂਦੇ ਰਹੇ ਹਾਂ ਕਿ ਇੱਥੇ ਜਾਮ ਨਾ ਲਗਾਇਆ ਜਾਵੇ। ਫਿਰ ਉਸ ਤੋਂ ਬਾਅਦ ਸ਼ਾਇਦ ਮੇਰੀਆਂ ਪੀਸੀ ਵੀ ਹੋਈਆਂ ਨੇ, ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਉੱਥੇ ਅਸੀਂ ਇਹ ਮੁਲਾਜ਼ਮ ਡਿਪਿਊਟ ਕਰਦੇ ਹਾਂ, ਉਹਨਾਂ ਦੇ ਚਲਾਨ ਕਰਦੇ ਹਾਂ। ਹੁੱਲੜਬਾਜ਼ਾਂ ਨੂੰ ਅਸੀਂ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਅਸੀਂ ਕਰਦੇ ਹਾਂ ਟਾਈਮ ਟਾਈਮ ਤੇ।